ਕਿਉਂਕਿ 20 ਸਾਲ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨੇ ਪਟਿਆਲੇ ਆਉਣਾ।
ਪੰਜਾਬ ਦੀ ਸਭ ਤੋਂ ਵੱਡੀ ਰੈਲੀ ਹੀ ਮੇਰੇ ਖਿਆਲ ਸ਼ਾਇਦ ਪਟਿਆਲਾ 'ਚ ਹੋਣ ਲੱਗੀ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਅਗਰ ਆ ਰਿਹਾ ਹੈ, ਹਰ ਇੱਕ ਸਿਟੀਜ਼ਨ ਦਾ ਫਰਜ਼ ਬਣਦਾ ਹੈ ਕਿ ਸੀਰੀਅਸਲੀ ਪ੍ਰਧਾਨ ਮੰਤਰੀ ਤੋਂ ਸੁਣਨ। ਇਹਨਾਂ ਦਾ ਵਿਰੋਧ ਚਲੋ ਆਪਣੀ ਜਗ੍ਹਾ ਹੈਗਾ, ਇੱਕ ਡੈਮੋਕ੍ਰੈਟਿਕ ਰਾਈਟ ਹੈਗਾ ਕਿ ਕਰੋ ਵਿਰੋਧ, ਪਰ ਕੋਈ ਅਗਰ ਤੁਹਾਡੇ ਘਰ ਆ ਰਿਹਾ ਹੈ ਜਾਂ ਕੋਈ ਚੀਜ਼ ਦੇਣ ਆ ਰਿਹਾ ਹੈ, ਉਸ ਚੀਜ਼ ਨੂੰ ਐਕਸੈਪਟ ਤਾਂ ਕਰੋ ਇੱਜ਼ਤ ਨਾਲ। ਕੀ ਪਤਾ ਮੋਦੀ ਜੀ ਅੱਜ ਐਲਾਨ ਕਰ ਹੀ ਦੇਣ ਕਿ ਜੀ ਕਿਸਾਨਾਂ ਦੇ ਨਾਲ ਹੁਣ ਮੈਂ ਖੜਾ ਹਾਂ, ਵਿਰੋਧ ਖਤਮ ਕਰੋ, ਆਓ ਗੱਲ ਕਰਦੇ ਹਾਂ। ਫਿਰ ਕੀ ਕਹਿਣਗੇ? ਫਿਰ ਕਾਲੇ ਝੰਡੇ ਕਿੱਥੇ ਰੱਖਣਗੇ? ਉਹ ਵੈਸੇ ਇਹ ਕਹਿੰਦੇ ਨੇ ਅਸੀਂ ਗੱਲ ਕਰਨਾ ਚਾਹੁੰਦੇ, ਸਾਡੀ ਗੱਲ ਕਰਨ। ਜੇ ਤੁਸੀਂ ਕਾਲੇ ਝੰਡੇ ਚੱਕ ਕੇ ਅਗਲੇ ਦੇ ਮੂੰਹ ਤੇ ਹੀ ਭੰਡਣਾ ਹੈ ਤੇ ਫਿਰ ਕੀ ਫਾਇਦਾ?
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ।
ਮੈਂ ਸਰਬਜੀਤ ਸਿੰਘ।
ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਸੱਤਾ ਦੰਗਲ ਦੇ ਵਿੱਚ। ਤਾਂ ਅੱਜ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਟਿਆਲਾ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ, ਸਰਬਜੀਤ ਜੀ।
ਬਿਲਕੁਲ ਜੀ।
ਔਰ ਇਹ ਵੱਡਾ ਮੌਕਾ ਹੋਣ ਵਾਲਾ ਹੈ।
ਬਹੁਤ ਮੈਗਾ ਰੈਲੀ ਹੈਗੀ ਹੈ ਤੇ ਪਹਿਲੀ ਪੰਜਾਬ ਦੀ ਰੈਲੀ ਹੈਗੀ ਹੈ ਇਲੈਕਸ਼ਨ, ਲੋਕ ਸਭਾ ਇਲੈਕਸ਼ਨ 2024 ਦੀ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ। ਅੱਜ ਦੇਖਦੇ ਹਾਂ ਕਿ ਪਟਿਆਲਾ ਰਾਇਲ ਸਿਟੀ ਚ ਆ ਕੇ ਉਹ ਕਿੰਨਾ ਕੁ ਦਿਲ ਖੋਲ ਕੇ ਪੰਜਾਬੀਆਂ ਦਾ welcome ਕਰਦੇ ਆ ਤੇ ਪੰਜਾਬੀ ਉਹਨਾਂ ਦਾ welcome ਕਰਦੇ ਨੇ।
ਸਭ ਤੋਂ ਵੱਡੀ ਗੱਲ, ਇਹ ਇੱਕ ਇਤਿਹਾਸਕ ਮੌਕਾ ਹੋਣ ਵਾਲਾ ਹੈ ਕਿਉਂਕਿ 20 ਸਾਲ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨੇ ਪਟਿਆਲੇ ਆਉਣਾ।
ਬਿਲਕੁਲ ਜੀ, ਪਹਿਲੇ ਅਟਲ ਬਿਹਾਰੀ ਵਾਜਪਾਈ ਆਏ ਸੀ, ਉਸ ਤੋਂ ਬਾਅਦ ਹੁਣ ਨਰਿੰਦਰ ਮੋਦੀ ਨੇ ਜਿਨ੍ਹਾਂ ਨੇ ਜੋ ਆ ਰਹੇ ਨੇ ਔਰ ਇੱਕ ਬਹੁਤ ਮੈਗਾ ਰੈਲੀ ਹੈ ਜਿਹਨੂੰ ਕਹਿੰਦੇ ਹੈਗੇ ਆ ਕਿ ਇਹ ਲਗਾ ਲਓ ਕਿ ਪੰਜਾਬ ਦੀ ਸਭ ਤੋਂ ਵੱਡੀ ਰੈਲੀ ਹੀ ਮੇਰੇ ਖਿਆਲ ਸ਼ਾਇਦ ਪਟਿਆਲਾ 'ਚ ਹੋਣ ਲੱਗੀ ਹੈ ਪ੍ਰਾਈਮ ਮਿਨਿਸਟਰ।
ਔਰ ਤਸਵੀਰ ਵਾਕਈ ਵੇਖਣ ਵਾਲੀ ਹੋਵੇਗੀ ਕਿਉਂਕਿ 20 ਸਾਲ ਪਹਿਲਾਂ ਜਦੋਂ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਆਏ ਸੀਗੇ ਤਾਂ ਉਦੋਂ ਮਹਾਰਾਣੀ ਪ੍ਰਨੀਤ ਕੌਰ ਹੋਰੀ ਕਾਂਗਰਸ ਦੇ ਵਿੱਚ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਹੋਣੀ ਕਾਂਗਰਸ ਦੇ ਵਿੱਚ ਹੁੰਦੇ ਸੀ ਤੇ ਉਦੋਂ ਉਹਨਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਗੱਲਾਂ ਕਹੀਆਂ ਸੀ, ਰੈਲੀ ਹੋਈ ਸੀ ਤੇ ਕੈਪਟਨ ਕਮਲਜੀਤ ਸਿੰਘ ਦੇ ਪੱਖ ਦੇ ਵਿੱਚ ਉਹ ਆਏ ਸੀ।
ਬਿਲਕੁਲ ਜੀ।
ਪਰ ਇਸ ਵਾਰੀ ਸੇਮ ਸਟੇਜ ਦੇ ਉੱਤੇ ਭਾਜਪਾ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਦੂਜੇ ਪਾਸੇ ਮਹਾਰਾਣੀ ਪ੍ਰਨੀਤ ਕੌਰ, ਔਰ ਇਹ ਵੀ ਵੇਖਣਾ ਹੋਵੇਗਾ ਕਿ ਕੀ ਕੈਪਟਨ ਅਮਰਿੰਦਰ ਸਿੰਘ ਆਉਂਦੇ ਨੇ, ਇਹ ਵੀ ਵੇਖਣ ਵਾਲੀ ਤਸਵੀਰ ਹੋਵੇਗੀ ਕਿ ਕੀ ਮਨਪ੍ਰੀਤ ਬਾਦਲ ਹੁੰਦੇ ਨੇ ਉੱਥੇ।
ਬਿਲਕੁਲ ਜੀ, ਮਨਪ੍ਰੀਤ ਬਾਦਲ ਦਾ ਹੋਣਾ ਵੀ ਜ਼ਰੂਰੀ ਹੋਏਗਾ ਅੱਜ, ਕਿਉਂਕਿ ਹੁਣ ਤਾਂ ਪ੍ਰਾਈਮ ਮਿਨਿਸਟਰ ਸਾਹਿਬ ਦੀ ਰੈਲੀ ਹੈ, ਇੱਕ ਮੈਗਾ ਰੈਲੀ ਹੈ ਜਿੱਥੇ ਹਰ ਇੱਕ ਵੱਡਾ ਚਿਹਰੇ ਨੂੰ ਮੌਜੂਦ ਹੋਣਾ ਚਾਹੀਦਾ ਹੈ।
ਔਰ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ, ਜੋ ਕਿ ਪਠਾਨਕੋਟ ਤੋਂ ਵਿਧਾਇਕ ਵੀ ਨੇ, ਕੀ ਉਹ ਹੋਣਗੇ ਉੱਥੇ?
ਬਿਲਕੁਲ ਜੀ। ਦੇਖੋ, ਇਸ ਵਕਤ ਤਾਂ ਅੱਜ ਦੀ ਜਿਹੜੀ ਰੈਲੀ ਹੈਗੀ ਹੈ ਜੀ, ਇਹਦੇ ਚ ਸਾਰਾ ਬੀਜੇਪੀ ਦਾ ਪੰਜਾਬ ਦਾ ਜਿਹੜਾ ਮੇਨ ਵੱਡਾ ਕੈਡਰ ਹੈਗਾ, ਉਹ ਸਾਰਾ ਹੀ ਮੌਜੂਦ ਹੋਏਗਾ ਮੇਰੇ ਖਿਆਲ ਤਾਂ, ਕਿਉਂਕਿ ਇਹ ਉਹਨਾਂ ਦੀ ਫਰਸਟ ਐਂਟਰੀ ਪੁਆਇੰਟ ਵਾਲੀ ਰੈਲੀ ਹੈ ਪੰਜਾਬ ਵਿੱਚ। ਇਸ ਤੋਂ ਬਾਅਦ ਜਲੰਧਰ ਹੈ, ਫਿਰ ਉਸ ਤੋਂ ਬਾਅਦ ਗੁਰਦਾਸਪੁਰ ਹੈਗੀ ਹੈ। ਬਟ ਇਹ ਰੈਲੀ ਦੇ ਉੱਪਰ ਨਿਰਭਰ ਕਰੇਗਾ ਕਿ ਅੱਗੇ ਦੀ ਰੈਲੀਆਂ ਦਾ ਕੀ ਹੈਗਾ, ਸਾਰਾ ਖਾਕਾ ਤਿਆਰ ਹੁੰਦਾ ਹੈ, ਕਿਉਂਕਿ ਇਹ ਰੈਲੀ ਜਿਹੜੀ ਹੈਗੀ ਹੈ, ਇੱਕ ਸਟਾਰਟਿੰਗ ਪੁਆਇੰਟ ਦੇ ਰਹੀ ਹੈ ਮੋਦੀ ਸਾਹਿਬ ਨੂੰ, ਤੇ ਇਹ ਦੇਖਣੀ ਹੋ ਰਿਹਾ ਕਿ ਇੱਕ ਪਾਸੇ ਕਿਸਾਨ ਵਿਰੋਧ ਕਰ ਰਹੇ ਨੇ ਤੇ ਮੋਦੀ ਸਾਹਿਬ ਜਿਹੜੇ ਨੇ ਉਹ ਉਹਨਾਂ ਨੂੰ ਕੀ ਹੁਣ ਦਿਲ ਖੋਲ ਕੇ ਕੀ ਪੈਕੇਜ ਦਿੰਦੇ ਨੇ ਤੇ ਉਹਨਾਂ ਦੀ ਕੀ ਕੀ ਸੁਣਦੇ ਨੇ ਤੇ ਕੀ ਕੀ ਆਪਣਾ ਦੱਸਦੇ ਨੇ ਤੇ ਕੀ ਪੈਕੇਜ ਪੰਜਾਬ ਨੂੰ ਖੁਸ਼ ਕਰਨ ਵਾਸਤੇ ਦਿੰਦੇ ਨੇ।
ਜੀ। ਇਹ ਨਿਰਭਰ ਕਰਦਾ ਹੈ ਸਰਬਜੀਤ ਜੀ ਕਿ ਕੀ ਕਿਸਾਨ ਉਹਨਾਂ ਦੀ ਗੱਲ ਸੁਣਨ ਲਈ ਤਿਆਰ ਵੀ ਨੇ।
ਦੇਖੋ, ਉਹ ਤਿਆਰ ਹੋਣ ਨਾ ਹੋਣ, ਦੇਸ਼ ਦਾ ਪ੍ਰਧਾਨ ਮੰਤਰੀ ਅਗਰ ਆ ਰਿਹਾ ਹੈ, ਹਰ ਇੱਕ ਸਿਟੀਜ਼ਨ ਦਾ ਫਰਜ਼ ਬਣਦਾ ਹੈ ਕਿ ਸੀਰੀਅਸਲੀ ਪ੍ਰਧਾਨ ਮੰਤਰੀ ਤੋਂ ਸੁਣਨ। ਪ੍ਰਧਾਨ ਮੰਤਰੀ ਕੋਈ ਛੋਟੀ ਮੋਟੀ ਪੋਸਟ ਨਹੀਂ ਹੁੰਦੀ, ਕੋਈ ਐਮਐਲਏ ਜਾਂ ਐਮਪੀ ਨਹੀਂ ਹੈਗੇ।
ਦੇਸ਼ ਦੀ ਜ਼ਿੰਮੇਵਾਰੀ ਉਹਨਾਂ ਦੇ ਕੰਧਿਆਂ ਤੇ ਹੈ।
ਜ਼ਿੰਮੇਵਾਰੀ ਹੈ, ਇਹ ਸਟੇਟ ਵੀ ਉਹਨਾਂ ਦੀ ਹੈ। ਅਗਰ ਉਹ ਅੱਜ ਕੁਝ ਦੇ ਕੇ ਜਾਂਦੇ ਨੇ ਤੇ ਖੁੱਲੇ ਦਿਲ ਨਾਲ ਸਵਾਗਤ ਕਰਨਾ ਚਾਹੀਦਾ ਉਸ ਚੀਜ਼ ਨੂੰ। ਅਗਰ ਕੋਈ ਆ ਕੇ ਦੇ ਰਿਹਾ ਚੀਜ਼, ਉਹ ਦੇ ਹੀ ਰਿਹਾ, ਉਹ ਲੈ ਕੇ ਨਹੀਂ ਜਾ ਰਿਹਾ। ਇਹਨਾਂ ਦਾ ਵਿਰੋਧ ਚਲੋ ਆਪਣੀ ਜਗ੍ਹਾ ਹੈਗਾ, ਇੱਕ ਡੈਮੋਕ੍ਰੈਟਿਕ ਰਾਈਟ ਹੈਗਾ ਕਿ ਕਰੋ ਵਿਰੋਧ, ਪਰ ਕੋਈ ਅਗਰ ਤੁਹਾਡੇ ਘਰ ਆ ਰਿਹਾ ਹੈ ਜਾਂ ਕੋਈ ਚੀਜ਼ ਦੇਣ ਆ ਰਿਹਾ ਹੈ, ਉਸ ਚੀਜ਼ ਨੂੰ ਐਕਸੈਪਟ ਤਾਂ ਕਰੋ ਇੱਜ਼ਤ ਨਾਲ। ਸਾਡਾ ਪੰਜਾਬ ਤਾਂ ਵੈਸੇ ਵੀ ਇੱਜ਼ਤ ਮਾਨ ਔਰ ਮਹਿਮਾਨ ਨਵਾਜ਼ੀ 'ਚ ਦਿਲ ਖੋਲਦਾ ਹੀ ਹੈ। ਠੀਕ ਹੈ, ਵਿਰੋਧ ਆਪਣੀ ਜਗ੍ਹਾ ਹੈਗਾ, ਬਟ ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਤੇ ਇਹਨਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੀ ਚੀਜ਼ ਉਹ ਐਕਸੈਪਟ ਕਰਨ ਤੇ ਉਹ ਚੀਜ਼ ਸੁਣਨ ਧਿਆਨ ਨਾਲ।
ਬਿਲਕੁਲ ਸਰਬਜੀਤ ਜੀ, ਇਹ ਦੇਸ਼ ਲੋਕਤੰਤਰ ਦੇ ਸਿਰ ਤੇ ਚੱਲਦਾ ਹੈ।
ਬਿਲਕੁਲ ਜੀ।
ਠੀਕ ਹੈ, ਤੁਹਾਡੇ ਕੋਲੇ ਰਾਈਟਸ ਹੈਗੇ ਆ, ਠੀਕ ਹੈ, ਤੁਹਾਡੀਆਂ ਮੰਗਾਂ ਵੀ ਨੇ, ਠੀਕ ਹੈ, ਤੁਹਾਡੀਆਂ ਕੁਝ ਨਾਰਾਜ਼ਗੀਆਂ ਵੀ ਹੋ ਸਕਦੀਆਂ।
ਬਿਲਕੁਲ ਜੀ।
ਠੀਕ ਹੈ, ਤੁਸੀਂ ਵਿਰੋਧ ਕਰ ਰਹੇ ਹੋ, ਪਰ ਇਸ ਗੱਲ ਦਾ ਖਿਆਲ ਰੱਖਿਆ ਜਾਣਾ ਬੇਹੱਦ ਲਾਜ਼ਮੀ ਹੈ ਕਿ ਇਹ ਵਿਰੋਧ ਕਿਸੇ ਵੀ ਰੂਪ ਦੇ ਵਿੱਚ ਹਿੰਸਕ ਨਾ ਹੋ ਜਾਵੇ, ਕਿਉਂਕਿ ਜੇਕਰ ਇਦਾਂ ਹੁੰਦਾ ਆ ਤਾਂ ਨਾ ਸਿਰਫ ਕਿਸਾਨਾਂ ਦਾ ਨੁਕਸਾਨ ਹੀ, ਇਹਦੇ ਚ ਪੂਰੇ ਪੰਜਾਬ ਦਾ ਨੁਕਸਾਨ ਹੋਵੇਗਾ।
ਐਗਜ਼ੈਕਟਲੀ ਪ੍ਰਦੀਪ ਜੀ, ਗੱਲ ਇਕੱਲੇ ਕਿਸਾਨ ਦੀ ਨਹੀਂ ਹੈ, ਇਹਦੇ ਵਪਾਰੀ ਵਰਗ ਵੀ ਹੈ, ਇੰਡਸਟਰੀ ਵੀ ਹੈ, ਹਰ ਚੀਜ਼ ਹੈ।
ਸਿਰਫ ਆਪਣੇ ਆਪਣੇ ਬਾਰੇ ਆਮ ਲੋਕ ਨੇ, ਟੈਕਸ ਪੇਅਰਸ ਨੇ।
ਆਮ ਲੋਕ ਵੀ ਨੇ, ਇਕੱਲੇ ਇੱਕ ਸੈਗਮੈਂਟ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਬਾਕੀ 8 ਜਾਂ 10 ਸੈਗਮੈਂਟ ਜਿਹੜੇ ਨੇ ਉਹ ਵੰਚਿਤ ਰਹਿ ਜਾਣ ਉਸ ਚੀਜ਼ ਤੋਂ। ਪੈਕੇਜ ਜਿਹੜਾ ਉਹ ਪੰਜਾਬ ਵਾਸਤੇ ਹੈ, ਉਹ ਪੂਰੇ ਪੰਜਾਬ ਦੀ ਜਨਤਾ ਵਾਸਤੇ ਹੈਗਾ, ਤੇ ਇਸ ਕਰਕੇ ਇਹਨਾਂ ਤੋਂ ਸਿਰ ਮੱਥੇ ਲੈਣਾ ਚਾਹੀਦਾ। ਅਗਰ ਉਹ ਪੈਕੇਜ, ਕੀ ਪਤਾ ਮੋਦੀ ਜੀ ਅੱਜ ਐਲਾਨ ਕਰ ਹੀ ਦੇਣ ਕਿ ਜੀ ਕਿਸਾਨਾਂ ਦੇ ਨਾਲ ਹੁਣ ਮੈਂ ਖੜਾ ਹਾਂ, ਵਿਰੋਧ ਖਤਮ ਕਰੋ, ਆਓ ਗੱਲ ਕਰਦੇ ਹਾਂ, ਫਿਰ ਕੀ ਕਹਿਣਗੇ? ਫਿਰ ਕਾਲੇ ਝੰਡੇ ਕਿੱਥੇ ਰੱਖਣਗੇ? ਹਰ ਗੱਲ ਤੇ ਕਾਲਾ ਝੰਡਾ ਚੱਕਣਾ ਜ਼ਰੂਰੀ ਨਹੀਂ ਹੈ। ਗੱਲ ਸੁਣੋ, ਸਮਝੋ। ਉਹ ਵੈਸੇ ਇਹ ਕਹਿੰਦੇ ਨੇ ਅਸੀਂ ਗੱਲ ਕਰਨਾ ਚਾਹੁੰਦੇ, ਸਾਡੀ ਗੱਲ ਕਰਨ। ਜੇ ਤੁਸੀਂ ਕਾਲੇ ਝੰਡੇ ਚੱਕ ਕੇ ਅਗਲੇ ਦੇ ਮੂੰਹ ਤੇ ਭੰਡਣਾ ਹੈ ਤੇ ਫਿਰ ਕੀ ਫਾਇਦਾ?
ਤਾਂ ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਇਹ ਗੱਲ ਤਾਂ ਸਾਫ਼ ਕਰ ਦਿੱਤੀ ਹੈ ਸਰਬਜੀਤ ਜੀ ਕਿ ਉਹ ਉੱਥੇ ਇਕੱਠੇ ਹੋ ਰਹੇ ਨੇ, ਕਾਲੀਆਂ ਝੰਡੀਆਂ ਵਿਖਾ ਕੇ ਉਹ ਆਪਣਾ ਵਿਰੋਧ ਕਰਨਗੇ।
ਬਿਲਕੁਲ ਜੀ।
ਦੂਜੀ ਗੱਲ ਹੈ ਸਿਕਿਉਰਿਟੀ ਦੀ, ਕਿਉਂਕਿ 5 ਫਰਵਰੀ 2022 ਨੂੰ ਜੋ ਹੋਇਆ ਉਸ ਤੋਂ ਬਾਅਦ ਸਿਕਿਉਰਿਟੀ ਦੇ ਇੰਤਜ਼ਾਮ ਬਹੁਤ ਹੀ ਸਖਤ ਤਰੀਕੇ ਦੇ ਨਾਲ ਕੀਤੇ ਗਏ ਆ।
ਬਿਲਕੁਲ ਜੀ।
ਗੁਜਰਾਤ ਤੋਂ 7 ਟੁਕੜੀਆਂ ਪੁਲਿਸ ਦੀਆਂ ਬੁਲਾਈਆਂ ਗਈਆਂ ਨੇ, ਹੋਰ ਤਮਾਮ ਸੁਰੱਖਿਆ ਏਜੰਸੀਆਂ ਦੀ ਨਜ਼ਰ ਹੈ, ਖੂਫੀਆ ਏਜੰਸੀਆਂ ਦੀ ਨਜ਼ਰ ਹੈ ਇਸ ਮਹਾ ਰੈਲੀ ਦੇ ਉੱਤੇ।
ਬਿਲਕੁਲ ਜੀ।
ਦੂਜੀ ਗੱਲ ਕਿ 50,000 ਲੋਕਾਂ ਨੇ ਉੱਥੇ ਆਣਾ ਹੈ, ਤਾਂ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਜੋ ਹੈ ਉਹ ਇਸ ਵੇਲੇ ਪ੍ਰਸ਼ਾਸਨ ਤੇ ਹੈ।
ਬਿਲਕੁਲ ਜੀ, ਇੱਕ ਇੱਕ ਬੰਦਾ ਜਿਹੜਾ ਉੱਥੇ ਬੈਠਾ ਹੈ, ਉਹਦੀ ਇਕੱਲੇ ਇਕੱਲੇ ਬੰਦੇ ਦੀ ਜ਼ਿੰਮੇਵਾਰੀ ਬਹੁਤ ਵੱਡੀ ਜ਼ਿੰਮੇਵਾਰੀ ਹੋ ਜਾਂਦੀ ਹੈ। ਤਾਂ 50,000 ਬੰਦਾ ਤੁਸੀਂ ਕਹਿ ਰਹੇ ਹੋ, ਇਹ ਹੁਣ ਦੇਖਣਾ ਹੈ ਕਿ ਪ੍ਰਸ਼ਾਸਨ ਨੇ ਜਿਹੜੀ ਤਿਆਰੀਆਂ ਕੀਤੀਆਂ ਨੇ, ਟ੍ਰੈਫਿਕ ਮੈਨੇਜਮੈਂਟ ਹੈ, ਪਾਰਕਿੰਗ ਮੈਨੇਜਮੈਂਟ, ਹਰ ਉੱਥੇ ਚਾਹ ਪਾਣੀ, ਹਰ ਚੀਜ਼ ਦਾ ਜੋ ਮੈਨੇਜਮੈਂਟ ਹੋਏਗੀ, ਉਹ ਹਰ ਇੱਕ ਚੀਜ਼ ਜਿਹੜੀ ਹੈ ਉਹ ਸਖਤ ਸਿਕਿਉਰਿਟੀ ਦੀ ਨਿਗਾਹ 'ਚ ਹੋਏਗੀ ਕਿ ਕੋਈ ਵੀ ਇੱਧਰ ਦੀ ਉੱਧਰ ਚੀਜ਼ ਗਲਤ ਨਾ ਹੋ ਜਾਏ, ਕਿਉਂਕਿ 50,000 ਬੰਦੇ ਦਾ ਇਕੱਠ ਜਿਹੜਾ ਹੁੰਦਾ ਸੰਭਾਲਣਾ ਬਹੁਤ ਹੀ ਮੁਸ਼ਕਿਲ ਹੁੰਦਾ ਹੈ।
ਦੂਸਰੀ ਗੱਲ ਕਿ ਗਰਮੀ ਆਪਣਾ ਤੇਜ਼ ਜੋ ਪ੍ਰਤਾਪ ਹੈ ਉਹ ਪੂਰੇ ਜ਼ੋਰ ਦੇ ਨਾਲ ਵਿਖਾ ਰਹੀ ਹੈ,
ਪੂਰੇ ਭਿਅੰਕਰ ਰੂਪ ਚ ਆ ਚੁੱਕੀ ਹੋਈ ਹੈ ਜੀ ਗਰਮੀ।
ਤੇ ਅਜਿਹੇ ਦੇ ਵਿੱਚ ਜੇਕਰ ਮੈਂ ਕਹਿੰਦਾ ਵੀ 15-20 ਹਜ਼ਾਰ ਤੋਂ ਜ਼ਿਆਦਾ ਬੰਦਾ ਵੀ ਅਗਰ ਉਸ ਜਗ੍ਹਾ ਤੇ ਇਕੱਠਾ ਹੋ ਜਾਂਦਾ ਤਾਂ ਵਾਕਈ ਕਮਾਲ ਹੋਏਗਾ। ਇਹ ਤਸਵੀਰ ਇਤਿਹਾਸਕ ਹੋਵੇਗੀ ਕਿ ਵਾਕਈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੇਖਣ ਦੇ ਲਈ ਗਰਮੀ ਔਰ ਧੁੱਪ ਦੇ ਵਿੱਚ ਵੀ ਲੋਕ ਆਏ ਨੇ।
ਬਿਲਕੁਲ ਜੀ, ਇਹ ਤਾਂ ਦੇਖਣ ਯੋਗ ਹੋਏਗਾ। ਚਲੋ ਦੇਖੋ, ਜੋ ਵੀ ਹੈ, ਹੈ ਤਾਂ ਪ੍ਰਾਈਮ ਮਿਨਿਸਟਰ, ਪ੍ਰਾਈਮ ਮਿਨਿਸਟਰ ਆ ਰਹੇ ਹੈ, ਕੋਈ ਉਹ ਨਹੀਂ ਹੈ। ਪ੍ਰਾਈਮ ਮਿਨਿਸਟਰ ਨੂੰ ਦੇਖਣ ਲਈ ਤਾਂ ਜਨਤਾ ਦੇਖੋ ਪੂਰੀ ਬਹੁਤ ਜ਼ਿਆਦਾ ਜਨਤਾ ਉਮੜਦੀ ਉਮੜਦੀ ਹੈ, ਚਾਹੇ ਉਹ ਉਹਨਾਂ ਦੀ ਗੱਲ ਮੰਨੇ ਨਾ ਮੰਨੇ, ਪਰ ਸੁਣਨ ਲਈ ਦੇਖੋ ਐਡਾ ਵੱਡਾ ਲੀਡਰ, ਗਲੋਬਲ ਲੀਡਰ ਹੀ ਹੁਣ ਅਸੀਂ ਮੋਦੀ ਜੀ ਨੂੰ ਕਹਿ ਸਕਦੇ ਹਾਂ ਕਿ ਪੂਰੇ ਦੇਖੋ ਵਿਸ਼ਵ ਵਿੱਚ ਮੋਦੀ ਜੀ ਦਾ ਕਾਫੀ ਅੱਛਾ ਨਾਮ ਚੱਲਦਾ ਪਿਆ, ਚੱਲ ਰਿਹਾ, ਤੇ ਲੋਕੀ ਸੁਣਨ ਤਾਂ ਜ਼ਰੂਰ ਜਾਣਗੇ ਹੀ ਜਾਣਗੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ। ਇੱਥੇ ਮਤਲਬ ਇਹ ਗੱਲ ਆ ਜਾਂਦੀ ਕਿ ਪ੍ਰਾਈਮ ਮਿਨਿਸਟਰ ਨੂੰ ਅਸੀਂ ਸੁਣਨ ਜਾ ਰਹੇ ਹਾਂ ਕਿ ਪ੍ਰਾਈਮ ਮਿਨਿਸਟਰ ਕੀ ਕਹਿਣਾ ਚਾਹੁੰਦਾ ਹੈ। ਠੀਕ ਹੈ ਨਾ ਜੀ? ਤੇ ਇਸ ਕਰਕੇ ਬਹੁਤ ਇੰਟੈਲੀਜੈਂਸ ਏਜੰਸੀਜ਼, ਸਾਰੇ ਸਿਕਿਉਰਿਟੀ ਏਜੰਸੀ ਜਿਹੜੀਆਂ ਨੇ ਉਹ ਪੱਬਾਂ ਭਾਰ ਹੀ ਨੇ।
ਬਿਲਕੁਲ। ਬੀਤੇ ਦਿਨ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ, ਉਹ ਉੱਥੇ ਜਾਂਦੇ ਨੇ ਤੇ ਉੱਥੇ ਤਮਾਮ ਜੋ ਇੰਤਜ਼ਾਮਾਤ ਨੇ ਉਹਨਾਂ ਦੀ ਚੈਕਿੰਗ ਕਰਦੇ ਨੇ, ਵੇਖਦੇ ਨੇ ਕਿ ਇੰਤਜ਼ਾਮ ਪ੍ਰੋਪਰ ਹੈਗੇ ਆ ਕਿ ਨਹੀਂ ਹੈਗੇ।
ਬਿਲਕੁਲ ਜੀ।
ਦੂਜੇ ਪਾਸੇ ਮਹਾਰਾਣੀ ਪ੍ਰਨੀਤ ਕੌਰ ਨੇ ਵੀ ਕੱਲ Media ਨੂੰ ਇਹ ਦੱਸਿਆ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਟਿਆਲੇ ਤਾਂ ਆਉਣਾ, ਜਿਹੜਾ ਉਹਨਾਂ ਦਾ ਮਾਣ ਸਤਿਕਾਰ ਉਹ ਤਾਂ ਕਰਨਾ ਹੀ ਕਰਨਾ, ਕਿਉਂਕਿ ਪਟਿਆਲਾ ਵਾਸੀਆਂ ਨੇ ਕਰਨਾ ਹੈ।
ਬਿਲਕੁਲ ਜੀ।
ਇਹ ਉਹਨਾਂ ਦਾ ਫਰਜ਼ ਹੈ। ਦੂਜੀ ਗੱਲ ਉਹ ਕਹਿੰਦੇ ਵੀ ਲੋੜੀਂਦੀਆਂ ਜੋ ਪੈਕੇਜ ਨੇ ਉਹਨਾਂ ਬਾਰੇ ਵੀ ਉਹ ਜ਼ਰੂਰ ਗੱਲ ਕਰਨਗੇ, ਜੋ ਜ਼ਰੂਰਤਾਂ ਨੇ ਹਲਕੇ ਦੀਆਂ ਜਾਂ ਜੋ ਕੰਮ ਹਾਲੇ ਤੱਕ ਨਹੀਂ ਹੋਏ ਉਹਦੇ ਬਾਰੇ ਉਹ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਜ਼ਰੂਰ ਗੱਲ ਕਰਨਗੇ। ਤੇ ਆਮ ਲੋਕਾਂ ਦੇ ਵਿੱਚ ਜੋ ਉਡੀਕ ਰਹੇ ਨੇ, ਸੜਕਾਂ ਦੀ ਉਡੀਕ ਕਰ ਰਹੇ ਨੇ ਜਾਂ ਵੱਡੇ ਸਮਝੌਤਿਆਂ ਦੀ ਉਡੀਕ 'ਚ ਨੇ ਜਾਂ ਕਹਿ ਲਓ ਕਿ ਵੱਡੀਆਂ ਛੋਟਾਂ ਦੀ ਉਮੀਦ 'ਚ ਨੇ, ਉਹਨਾਂ ਦੀ ਵੀ ਇੱਕ ਉਮੀਦ ਬੱਝ ਜਾਂਦੀ ਹੈ ਕਿ ਜੇਕਰ ਮਹਾਰਾਣੀ ਪ੍ਰਨੀਤ ਕੌਰ ਇਸ ਰੈਲੀ ਤੋਂ ਬਾਅਦ ਜਿੱਤਦੇ ਨੇ ਤਾਂ ਜ਼ਰੂਰ ਉਹਨਾਂ ਦੀਆਂ ਜੋ ਲੋੜਾਂ ਨੇ, ਜ਼ਰੂਰਤਾਂ ਨੇ, ਉਹ ਪੂਰੀਆਂ ਹੋਣ ਤੱਕ ਕੰਮ ਨੇੜੇ ਲੱਗ ਜਾਂਦਾ।
ਪ੍ਰਦੀਪ ਜੀ, ਜਿਸ ਤਰ੍ਹਾਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਅੱਜ ਪਟਿਆਲੇ ਆ ਰਹੇ ਨੇ, ਮਹਾਰਾਣੀ ਪ੍ਰਨੀਤ ਕੌਰ ਨੂੰ ਇੱਕ ਬਹੁਤ ਸਟਰੋਂਗ ਅੱਜ ਰੱਖਣਾ ਚਾਹੀਦਾ ਆਪਣਾ ਪੱਖ, ਪੰਜਾਬ ਵੱਲੋਂ ਸੰਬੋਧਿਤ ਕਰਨਾ ਚਾਹੀਦਾ ਉਹਨਾਂ ਨੂੰ ਕਿ ਉਹ ਵਧੀਆ ਤੋਂ ਵਧੀਆ ਪੈਕੇਜ ਇੰਡਸਟਰੀ ਤੇ ਇੰਪਲੋਇਮੈਂਟ ਜਨਰੇਸ਼ਨ ਵਾਸਤੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਅੱਜ ਮੌਕਾ ਹੈਗਾ ਕਿ ਪਬਲਿਕ ਦੇ ਵਿੱਚ ਗੱਲ ਕਰਨ ਬੈਠ ਕੇ ਇਹ ਗੱਲ, ਕਿਉਂਕਿ ਇਹਨਾਂ ਨਾਲ ਇਹ ਹੋਏਗਾ ਕਿ ਪਬਲਿਕ ਤੇ ਭਰੋਸਾ ਉਹ ਜੀਤ ਪਾਣਗੇ ਕਿ ਦੇਖੋ ਤੁਹਾਡੇ ਸਾਹਮਣੇ ਮੈਂ ਗੱਲ ਕਰ ਦਿੱਤੀ ਪ੍ਰਾਈਮ ਮਿਨਿਸਟਰ ਸਾਹਿਬ ਨਾਲ। ਤੇ ਅੱਜ ਤਾਂ ਬਹੁਤ ਵਧੀਆ ਮਤਲਬ ਮੌਕਾ ਹੈਗਾ ਸਟੇਜ ਤੇ ਹੀ ਅਗਰ ਮਹਾਰਾਣੀ ਪ੍ਰਨੀਤ ਕੌਰ ਪਬਲਿਕ ਦੇ ਵਿੱਚ ਉਹਨਾਂ ਤੋਂ ਇਹ ਚੀਜ਼ ਮੰਗਦੀ ਹੈ ਕਿ ਜੀ ਸਾਡੇ ਸਪੈਸ਼ਲ ਪੈਕੇਜ ਕੋਈ ਪੰਜਾਬ ਨੂੰ ਦਿੱਤਾ ਜਾਵੇ ਇੰਡਸਟਰੀ ਲਈ, ਹਰ ਚੀਜ਼ ਪੱਖੋਂ, ਤੇ ਇਹ ਬਹੁਤ ਵਧੀਆ ਇੱਕ ਗੱਲ ਹੋ ਜਾਏਗੀ ਉਹਨਾਂ ਦੇ ਵੋਟ ਬੈਂਕ ਲਈ ਵੀ, ਉਹਨਾਂ ਦੀ ਵੋਟਾਂ ਵਾਸਤੇ ਵੀ, ਕਿ ਹਾਂ ਪਬਲਿਕ ਦੇ ਵਿੱਚ ਸਾਹਮਣੇ ਡਾਇਰੈਕਟ ਇੰਟਰੈਕਸ਼ਨ ਹੋ ਕੇ ਗੱਲ ਸਾਹਮਣੇ ਸਾਹਮਣੇ ਹੋਗੀ, ਕਿਉਂਕਿ ਪ੍ਰਾਈਮ ਮਿਨਿਸਟਰ ਮੋਦੀ ਜੀ ਵੈਸੇ ਵੀ ਪੂਰੇ ਟੀਵੀ ਤੇ ਲਾਈਵ ਤਾਂ ਹੋਣਗੇ ਹੀ ਅੱਜ ਦੀ ਰੈਲੀ, ਤੇ ਉਹ ਇੱਕ ਬਹੁਤ ਸਟਰੋਂਗ ਹੱਥ ਹੋ ਜਾਏਗਾ ਆਪਣਾ।
ਜੀ। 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 ਜੀ ਜੀ ਜੀ। ਬਿਲਕੁਲ ਸਰਬਜੀਤ ਜੀ, ਪੰਜਾਬ ਦੇ ਲੋਕਾਂ ਦੀ ਮੰਗ ਹਮੇਸ਼ਾ ਤੋਂ ਇਹੀ ਰਹੀ ਹੈ ਕਿ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਉਹ ਜਾ ਕੇ ਸੰਸਦ ਦੇ ਵਿੱਚ ਸਾਡੇ ਮੁੱਦੇ ਲੈ ਕੇ ਜਾਣ।
ਬਿਲਕੁਲ ਜੀ।
ਹੁਣ ਜਦ ਪ੍ਰਧਾਨ ਮੰਤਰੀ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਖੁਦ ਇੱਥੇ ਆ ਰਹੇ ਨੇ ਤੇ ਉਹਨਾਂ ਦੇ ਕੋਲੇ ਹੀ ਜਦੋਂ ਸਿੱਧੀ ਗੱਲ ਹੋ ਜਾਣੀ ਹੈ। ਦੇਖੋ, ਹੋਰ ਪਾਰਟੀਆਂ ਨੇ ਜਿਹੜੀਆਂ, ਉਹਨਾਂ ਦੇ ਜਦੋਂ ਸਟਾਰ ਪ੍ਰਚਾਰਕ ਆਉਂਦੇ ਨੇ ਤਾਂ ਉਹ ਸਿਰਫ ਵਾਅਦੇ ਕਰਦੇ ਨੇ, ਕਿਉਂਕਿ ਉਹਨਾਂ ਦੇ ਹੱਥ 'ਚ ਸਰਕਾਰ ਨਹੀਂ ਹੈ।
ਬਿਲਕੁਲ ਜੀ। ਬਿਲਕੁਲ ਜੀ।
ਇੱਥੇ ਸਰਕਾਰ ਖੁਦ ਆ ਰਹੀ ਹੈ, ਉਹ ਸਿਰਫ ਵਾਅਦੇ ਨਹੀਂ ਕਰਨਗੇ, ਉਹ ਐਲਾਨ ਕਰਨਗੇ ਨਾਲ।
ਉਹੀ ਮੈਂ ਕਹਿ ਰਿਹਾ ਨਾ ਜੀ। ਹਾਂ, ਅੱਜ ਮੌਕਾ ਹੈ ਕਿ ਐਲਾਨ ਕਰਾ ਲਿੱਤਾ ਜਾਵੇ ਕਿ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਕੋਲ ਬਹੁਤ ਵੱਡਾ ਮੌਕਾ ਹੈਗਾ ਕਿ ਅੱਜ ਐਲਾਨ ਕਰਾਉਣ।
ਜੀ।
ਇਹ ਰੈਲੀ ਪਟਿਆਲਾ ਜੋ ਵੀ ਐਲਾਨ ਹੁੰਦੇ ਨੇ, ਇਹੀ ਅੱਗੇ ਜਿਹੜੇ ਐਲਾਨ ਹੈਗੇ ਨੇ ਉਹ ਜਲੰਧਰ ਤੇ ਗੁਰਦਾਸਪੁਰ ਨੂੰ ਬਹੁਤ ਅੱਛਾ ਮੇਨਟੇਨ ਕਰ ਲੈਣਗੇ।
ਜੀ। ਬਿਲਕੁਲ।
ਤੇ ਅੱਜ ਦਾ ਮਤਲਬ ਜਿਹੜੀ ਇਹ ਮੈਗਾ ਰੈਲੀ ਹੈਗੀ ਹੈ, ਇਹ ਇੱਕ ਬਹੁਤ ਵੱਡਾ ਸ਼ੋਅ ਹੈ ਤੇ ਇਹਦੇ 'ਚ ਉਮੀਦ ਇਹੀ ਹੈ ਕਿ ਜਨਤਾ ਨੂੰ ਦਿਲ ਖੋਲ ਕੇ, ਪੰਜਾਬ ਦੀ ਜਨਤਾ ਨੂੰ ਮੋਦੀ ਜੀ ਕੁਝ ਬਹੁਤ ਵਧੀਆ ਦੇਣਗੇ ਔਰ ਸਾਰਿਆਂ ਨੂੰ ਸੈਟੀਸਫਾਈ ਕਰਨਗੇ ਕਿ ਹਾਂ ਕਿ ਜੋ ਜੋ ਤੁਹਾਡੀਆਂ ਡਿਮਾਂਡਾਂ ਆਈਆਂ, ਇਹ ਵਿਰੋਧ ਛੱਡੋ, ਕਾਲੇ ਝੰਡੇ ਛੱਡੋ, ਮੈਂ ਤੁਹਾਨੂੰ ਪੈਕੇਜ ਦਿੰਦਾ, ਕੰਮਾਂ ਤੇ ਲੱਗੋ।
ਜੀ। ਜੀ।
ਚਾਹੇ ਉਹ ਕਿਸਾਨ ਹੋਵੇ, ਚਾਹੇ ਉਹ ਬੇਰੋਜ਼ਗਾਰ ਹੋਣ, ਚਾਹੇ ਉਹ ਕੋਈ ਵੀ ਹੋਵੇ। ਤੇ ਮਤਲਬ ਮੋਦੀ ਜੀ ਅੱਜ ਸ਼ਾਇਦ ਦਿਲ ਖੋਲ ਕੇ ਕੁਛ ਨਾ ਕੁਛ ਪੰਜਾਬ ਨੂੰ ਜ਼ਰੂਰ ਦੇ ਕੇ ਜਾਣਗੇ, ਕਿਉਂਕਿ ਥਰਡ ਟਰਮ ਉਹਨਾਂ ਨੇ ਲੜਨਾ ਹੈ।
ਜੀ ਬਿਲਕੁਲ।
ਹਾਂਜੀ।
ਤਾਂ ਜੀ ਮਹਾ ਰੈਲੀ ਜੋ ਹੈ ਇਹ ਪਟਿਆਲੇ ਤੋਂ ਅੱਜ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪ੍ਰਚਾਰ ਦੀ ਸ਼ੁਰੂਆਤ ਹੈ।
ਬਿਲਕੁਲ ਜੀ।
ਔਰ ਇਹ ਸਿਰਫ ਸ਼ੁਰੂਆਤ ਹੀ ਮੰਨ ਕੇ ਚੱਲਣਾ ਆਪਾਂ, ਇਸ ਤੋਂ ਬਾਅਦ ਜੋ ਜੋ ਪੜਾਅ ਆਉਣੇ ਆ, ਕਿਉਂਕਿ ਮਾਲਵੇ ਦੇ ਹੋਰ ਜੋ ਆਗੂ ਨੇ, ਹੋਰ ਉਮੀਦਵਾਰ ਨੇ, ਉਹਨਾਂ ਲਈ ਵੀ ਉਹਨਾਂ ਨੇ ਪ੍ਰਚਾਰ ਕਰਨਾ ਹੈ।
ਬਿਲਕੁਲ ਜੀ।
ਖਾਸ ਗੱਲ ਇਹ ਹੋਵੇਗੀ ਕਿ ਪਟਿਆਲਾ ਦੀ ਪਹਿਲੀ ਇਸ ਮਹਾ ਰੈਲੀ ਦੇ ਵਿੱਚ ਕਿਹੜੇ-ਕਿਹੜੇ ਚਿਹਰੇ ਸਾਨੂੰ ਸਟੇਜ ਤੇ ਵੇਖਣ ਨੂੰ ਮਿਲਣਗੇ ਔਰ ਉਹਨਾਂ ਬਾਰੇ ਕੀ ਕੁਝ ਚਰਚਾ ਚੱਲੇਗੀ, ਪ੍ਰਧਾਨ ਮੰਤਰੀ ਕਿੰਨਾ ਕਿੰਨਾ ਵਿਸ਼ਿਆਂ ਤੇ ਗੱਲ ਕਰਨਗੇ, ਕੀ ਕਾਂਗਰਸ ਦੇ ਜੋ ਸੰਗਰੂਰ ਤੋਂ ਉਮੀਦਵਾਰ ਨੇ ਸੁਖਪਾਲ ਖਹਿਰਾ, ਉਹਨਾਂ ਦੇ ਬਿਆਨ ਨੂੰ ਕੋਟ ਕਰਨਗੇ ਉਹ ਦੁਬਾਰਾ?
ਬਿਲਕੁਲ ਜੀ। ਇਹ ਬੜਾ ਸੋਚਣਯੋਗ ਹੋਏਗਾ, ਪੂਰੀ ਪੂਰੀ ਗੱਲ, ਕੱਲੀ ਕੱਲੀ ਗੱਲ ਸੁਣਨੀ ਪਏਗੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਕਿ ਜਿਹੜੇ ਜਿਹੜੇ ਬਿਆਨ ਪੰਜਾਬ ਦੇ ਆਪੋਜ਼ਿਟ ਪਾਰਟੀਆਂ ਦੇ ਮੰਤਰੀਆਂ ਤੇ ਸੰਤਰੀਆਂ ਨੇ ਦਿੱਤੇ ਨੇ, ਕਿ ਉਸ ਨੂੰ ਉਹ ਕੋਟ ਕਰਦੇ ਹੈ ਕਿ ਨਹੀਂ ਕਰਦੇ, ਕਿਉਂਕਿ ਸਪੈਸ਼ਲੀ ਬਿਹਾਰ ਵਿੱਚ ਉਹਨਾਂ ਨੇ ਕੋਟ ਕੀਤਾ ਸੀਗਾ ਇਸ ਬਿਆਨ ਨੂੰ।
ਜੀ। ਬਿਲਕੁਲ। ਜੀ। ਬਿਲਕੁਲ। ਔਰ ਦੂਜੀ ਗੱਲ ਇਹ ਕਿ ਭਾਜਪਾ ਦੀ ਭਾਈਵਾਲ ਪਾਰਟੀ ਰਹੀ ਸ਼੍ਰੋਮਣੀ ਅਕਾਲੀ ਦਲ, ਜਦੋਂ ਵੱਡੇ ਬਾਦਲ ਸਾਹਿਬ ਉਹਨਾਂ ਦਾ ਅਕਾਲ ਚਲਾਣਾ ਹੋ ਜਾਂਦਾ ਹੈ, ਉੱਥੇ ਵੀ ਪ੍ਰਧਾਨ ਮੰਤਰੀ ਆਪਣਾ ਦੁੱਖ ਜ਼ਾਹਰ ਕਰਨ ਦੇ ਲਈ ਆਉਂਦੇ ਨੇ।
ਬਿਲਕੁਲ ਜੀ। ਬਿਲਕੁਲ ਜੀ।
ਪਰ ਹੁਣ ਵਿਰੋਧ ਦੇ ਵਿੱਚ ਨੇ, ਕਿਉਂਕਿ ਵਿਰੋਧੀ ਪਾਰਟੀ ਦੇ ਧਿਰ ਦੇ ਅਗੇਂਸਟ ਖੜੇ ਨੇ।
ਅਗੇਂਸਟ ਖੜੇ ਨੇ।
ਤਾਂ ਅਜਿਹੇ ਦੇ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਹੋਵੇਗਾ ਸਟੇਜ ਤੇ, ਇਹ ਵੀ ਵੇਖਣ ਵਾਲਾ ਹੋਵੇਗਾ।
ਨਹੀਂ ਪ੍ਰਦੀਪ, ਮੇਰੇ ਖਿਆਲ ਮੈਨੂੰ ਲੱਗਦਾ ਨਹੀਂ ਕਿ ਪ੍ਰਧਾਨ ਮੰਤਰੀ ਸਾਹਿਬ ਉਹ ਨੋਟ ਛੇੜਨਗੇ, ਕਿਉਂਕਿ ਉਹ ਹੁਣ ਮਾਈਨਸ ਹੋ ਚੁੱਕਿਆ ਹੈ ਉਹਨਾਂ ਦੇ ਪਾਰਟੀ ਵਿੱਚੋਂ। ਪਹਿਲੇ ਦੇਖੋ, ਪ੍ਰਕਾਸ਼ ਸਿੰਘ ਬਾਦਲ ਜੀ ਦੀ ਜਿਹੜੀ ਮੌਤ ਸੀ, ਉਸ ਤੇ ਪ੍ਰਧਾਨ ਮੰਤਰੀ ਜੀ ਦਾ ਆਣਾ, ਉਹ ਇੱਕ ਪ੍ਰਧਾਨ ਮੰਤਰੀ ਬਾਅਦ ਵਿੱਚ ਪਹਿਲੇ ਇਨਸਾਨੀਅਤ ਦੇ ਨਾਤੇ ਆਏ। ਉਹ ਇੱਕ ਉਹਨਾਂ ਦਾ ਮੋਰਲ ਫਰਜ਼ ਵੀ ਬਣਦਾ ਸੀਗਾ, ਕਿਉਂਕਿ ਬਹੁਤ ਵੱਡੇ ਨੇਤਾ ਸੀ ਪ੍ਰਕਾਸ਼ ਸਿੰਘ ਬਾਦਲ ਜੀ।
ਪੁਰਾਣੀ ਮਿੱਤਰਤਾ ਵੀ ਸੀ।
ਮਿੱਤਰਤਾ ਵੀ ਸੀ, ਹਾਂ, ਨਾਲੇ ਵੱਡੀ ਉਮਰ ਦੇ ਸੀਗੇ।
ਇੱਕ ਦੂਜੇ ਦਾ ਸਤਿਕਾਰ ਕਰਦੇ।
ਤੇ ਉਹ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਐਜ਼ ਅ ਪ੍ਰਾਈਮ ਮਿਨਿਸਟਰ ਨਹੀਂ ਆਏ, ਉਹ ਐਜ਼ ਅ ਇਨਸਾਨੀਅਤ ਦੇ ਨਾਤੇ ਆਏ ਕਿ ਹਾਂ, ਇੱਕ ਵੱਡਾ ਬਜ਼ੁਰਗ ਗਿਆ, ਜਿਹੜਾ ਸਿਆਸਤ ਦਾ ਵੱਡਾ ਬਜ਼ੁਰਗ ਸੀਗਾ, ਬਾਬਾ ਬੋਹੜ ਪੰਜਾਬ ਦੀ ਸਿਆਸਤ ਦੇ ਗਏ, ਤੇ ਉਹ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ। ਤੇ ਮੇਰੇ ਖਿਆਲ ਨਹੀਂ ਕਿ ਉਸ ਗੱਲ ਵਾਸਤੇ ਕਿਧਰੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਕਿਧਰੇ ਸਟੇਜ ਤੇ ਉਹ ਉਹਨਾਂ ਦਾ ਨਾਮ ਵੀ ਲੈਣਗੇ, ਕਿਉਂਕਿ ਉਹ ਇੱਕ ਬਿਲਕੁਲ ਪੋਲੀਟੀਕਲ ਆਪੋਜ਼ਿਟ ਪੋਲੀਟੀਕਲ ਪਾਰਟੀਆਂ ਹੋ ਗਈਆਂ ਨੇ।
ਜੀ, ਤਾਂ ਬਿਲਕੁਲ ਸਰਬਜੀਤ ਜੀ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਵਕਤ ਨੇੜੇ ਨੇੜੇ ਆ ਰਿਹਾ ਹੈ।
ਬਿਲਕੁਲ ਜੀ।
ਔਰ ਹੁਣ ਆਪਾਂ ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ ਔਰ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਦੇ ਵਿੱਚ ਕੀ ਕੁਝ ਐਲਾਨ ਕਰਦੇ ਆ, ਕਿਹਨਾਂ ਮੁੱਦਿਆਂ ਨੂੰ ਲੈ ਕੇ ਚਰਚਾ ਛਿੜੇਗੀ, ਕਿਹੜਾ ਸੰਦੇਸ਼ ਉਹ ਲੋਕਾਂ ਤੱਕ ਪਹੁੰਚਾਉਣਗੇ ਜੋ ਕਿ ਲੋਕਾਂ ਦੇ ਲਈ ਜਾਂ ਭਾਜਪਾ ਪੰਜਾਬ ਦੇ ਲਈ ਇੱਕ ਤਰ੍ਹਾਂ ਦੇ ਕਰਿਸ਼ਮੇ ਦਾ ਕੰਮ ਕਰ ਸਕੇਗਾ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਬਿਆਨਾਂ ਕਰਕੇ ਹੀ ਜਾਣੇ ਜਾਂਦੇ ਨੇ। ਤਾਂ ਕੀ ਬਿਆਨ ਉਹ ਦੇਣਗੇ, ਕਿਹੜਾ ਸੁਨੇਹਾ ਲੋਕਾਂ ਨੂੰ ਲਾਉਣਗੇ, ਵੇਖਣ ਵਾਲਾ ਹੋਵੇਗਾ ਔਰ ਤੁਸੀਂ ਵੇਖੋਗੇ ਸਾਡੇ ਨਾਲ, ਤੁਹਾਨੂੰ ਪ੍ਰੋਗਰਾਮ ਪੂਰਾ ਵਿਖਾਵਾਂਗੇ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ ਸੱਤਾ ਦੰਗਲ ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।